ਨੂੰ ਸਫਲਾ ਕਰ ਰਹੇ ਹੋ। ਅੱਜ ਦਾ ਦਿਨ ਇਤਿਹਾਸਕ ਦਿਨ ਹੈ। ਅੱਜ ਦੇ ਦਿਨ ਭਾਈ ਮਨੀ ਸਿੰਘ ਜੀ ਨੇ ਲਾਹੌਰ ਦੇ ਨਖਾਸ ਚੌਂਕ 'ਚ ਸ਼ਹਾਦਤ ਦਾ ਜਾਮ ਪੀਤਾ। ਸਭ ਤੋਂ ਪਹਿਲਾਂ ਉਹਨਾਂ ਦੀ ਸ਼ਹਾਦਤ ਨੂੰ ਕੋਟ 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 ਪ੍ਰਣਾਮ। ਭਾਈ ਮਨੀ ਸਿੰਘ ਜੀ ਨੂੰ ਯਾਦ ਕਰਦਿਆਂ, ਜਿਨ੍ਹਾਂ ਦਾ ਜਨਮ 1644 ਈਸਵੀ ਨੂੰ ਮੁਜ਼ੱਫਰਗੜ੍ਹ ਪਾਕਿਸਤਾਨ ਵਿੱਚ ਹੁੰਦਾ ਹੈ ਤੇ ਪਿਤਾ ਮਾਈ ਦਾਸ ਨੇ, ਮਾਤਾ ਮਦਰੀ ਮਾਈ ਹੈ ਤੇ ਦਾਦਾ ਇਹਨਾਂ ਦਾ ਭਾਈ ਬੱਲੂ ਹੈ। ਗੁਰੂ ਨਾਨਕ ਮਹਾਰਾਜ ਤੋਂ ਸਿੱਖੀ ਇਹਨਾਂ ਦੇ ਖਾਨਦਾਨ ਚ ਆਉਂਦੀ ਹੈ। ਇਹਨਾਂ ਦਾ ਦਾਦਾ ਭਾਈ ਬੱਲੂ ਪਹਿਲੀ ਜਿਹੜੀ ਜੰਗ ਛੇਵੇਂ ਪਾਤਸ਼ਾਹ ਲੜਦੇ ਨੇ, ਉਹਦੇ ਵਿੱਚ ਸ਼ਹਾਦਤ ਦਾ ਜਾਮ ਪੀਂਦੇ ਨੇ। 13 ਸਾਲ ਦੀ ਉਮਰ ਦੇ ਵਿੱਚ ਭਾਈ ਮਨੀਆਂ ਗੁਰੂ ਸਾਹਿਬ ਦੀ ਹਯਾਤੀ ਚ ਆਉਂਦੇ ਆ, ਸੱਤਵੇਂ ਪਾਤਸ਼ਾਹ ਦੇ ਦਰਬਾਰ 'ਚ ਗੁਰੂ ਸਾਹਿਬ ਦੇ ਚ ਆਉਂਦੇ ਨੇ। ਜਿਸ ਤਰ੍ਹਾਂ ਬਾਬਾ ਬੁੱਢਾ ਜੀ ਨੇ ਸਭ ਤੋਂ ਲੰਮਾ ਸਮਾਂ ਗੁਰੂਆਂ ਦੀ ਹਯਾਤੀ ਦੇ ਵਿੱਚ 113 ਸਾਲ ਬਾਬਾ ਜੀ ਨੇ 12 ਸਾਲ ਦੀ ਉਮਰ 'ਚ ਆਏ, 125 ਸਾਲ ਦੀ ਉਮਰ ਤਾਈਂ 113 ਸਾਲ ਗੁਰੂ ਹਯਾਤੀ 'ਚ ਰਹਿ ਕੇ ਗਏ। ਉਦੋਂ ਬਾਅਦ ਦੂਜੇ ਵੱਡੀ ਉਮਰ ਵਾਲੇ ਸਿੱਖ ਨੇ ਜਿਹੜੇ 90 ਸਾਲ ਦੀ ਉਮਰ ਸ਼ਹਾਦਤ ਦਾ ਜਾਮ ਪੀਂਦੇ ਨੇ ਤੇ 77 ਸਾਲ ਦਾ ਸਮਾਂ ਗੁਰੂ ਘਰ ਦੇ ਵਿੱਚ ਸੇਵਾ ਕਰਦੇ ਆ। ਭਾਈ ਮਨੀ ਸਿੰਘ ਦੇ 11 ਭਰਾ ਸ਼ਹੀਦ ਨੇ। ਭਾਈ ਦਿਆਲਾ ਜੀ, ਜਿਨ੍ਹਾਂ ਨੂੰ ਚਾਂਦਨੀ ਚੌਕ ਜਦੋਂ ਗੁਰੂ ਤੇਗ ਬਹਾਦਰ ਮਹਾਰਾਜ ਨੂੰ ਸ਼ਹੀਦ ਕੀਤਾ ਜਾਂਦਾ ਹੈ, ਪਹਿਲਾਂ ਜਿਹੜੇ ਤਿੰਨ ਸਿੱਖ ਸ਼ਹੀਦ ਕੀਤੇ ਜਾਂਦੇ ਨੇ, ਭਾਈ ਦਿਆਲਾ ਜੀ ਜਿਨ੍ਹਾਂ ਨੂੰ ਦੇਗ 'ਚ ਬਾਲਿਆ, ਉਹ ਇਹਨਾਂ ਦੇ ਵੱਡੇ ਭਰਾ ਸੀਗੇ। ਤੇ ਜਦੋਂ ਇਹਨਾਂ ਦਾ ਇਤਿਹਾਸ ਦੇਖਦੇ ਆ ਨਾ, ਤੇ ਵਿਸਮਾਦ 'ਚ ਲੈ ਜਾਂਦੇ ਆ, ਕਿੰਨੇ ਜਨਮਾਂ ਦੇ ਪਾਪ ਪੁੰਨ ਕਰੇ ਹੋਣਗੇ ਤਾਂ ਫਿਰ ਇਦਾਂ ਦੀ ਅਵਸਥਾ ਬਣੀ। ਅੰਦਾਜ਼ਾ ਤਿੰਨ ਕੁਲਾਂ ਦੇ ਵਿੱਚ ਹੀ 29 ਸ਼ਹੀਦ ਹੈ ਇਹਨਾਂ ਦੇ। ਇਹਨਾਂ ਦਾ ਪਿਓ ਸ਼ਹੀਦ ਹੈ, ਇਹਨਾਂ ਦੇ 11 ਭਰਾ ਸ਼ਹੀਦ ਹੈ, 10 ਪੁੱਤ ਸ਼ਹੀਦ ਹੈ, ਸੱਤ ਪੋਤਰੇ ਸ਼ਹੀਦ ਹੈ। ਭਾਈ ਬਚਿੱਤਰ ਸਿੰਘ ਇਹਨਾਂ ਦਾ ਪੁੱਤਰ ਹੈ, ਜਿਹਨੇ ਨਾਗਣੀ ਮਾਰ ਕੇ ਹਾਥੀ ਦੇ ਸਿਰ 'ਚ ਮਸਤੀ ਹਾਥੀ ਨੂੰ ਉਹ ਪਹਾੜੀ ਰਾਜਿਆਂ ਵੱਲ ਨੂੰ ਮੋੜਿਆ ਸੀਗਾ।
ਜਿਹਨੇ ਫਿਰ ਸਰਸਾ ਨਦੀ ਦੇ ਕੰਢੇ ਤੇ ਆ ਕੇ ਪਰਿਵਾਰ ਵਿਛੜਿਆ, ਇੱਥੇ ਸ਼ਹਾਦਤ ਦਾ ਜਾਮ ਪੀਤਾ। ਤੇ ਭਾਈ ਉਦੇ ਸਿੰਘ ਵੀ ਇਹਨਾਂ ਦਾ ਪੁੱਤਰ ਹੈ, ਇਹਨੇ ਵੀ ਸਰਸਾ ਕਿਨਾਰੇ ਸ਼ਹਾਦਤ ਦਾ ਜਾਮ ਪੀਤਾ। ਜਦੋਂ ਪਿੱਛੇ ਜਿਹੜਾ ਵਹੀਰ ਚੱਲਿਆ ਹੋਇਆ ਸੀਗਾ, ਜਦੋਂ ਸਰਸਾ ਕਿਨਾਰੇ ਤੇ ਇਹ ਜਿਹੜਾ, ਕਿਉਂਕਿ ਜਿਹੜਾ ਵਹੀਰ ਹੁੰਦਾ ਹੈ, ਉਹਦੇ ਮੂਹਰੇ ਵੀ ਤਕੜੀ ਫੌਜ ਲਾਈ ਜਾਂਦੀ ਹੈ, ਪਿੱਛੇ ਵੀ ਲਾਈ ਜਾਂਦੀ ਹੈ, ਬਾਕੀ ਵਿੱਚ ਸਾਰਿਆਂ ਨੂੰ, ਬੁੱਢੇ ਬੱਚੇ, ਉਹਨਾਂ ਨੂੰ ਵਿੱਚ ਸੁਰੱਖਿਆ 'ਚ ਲੈ ਲੈਣਾ। ਤੇ ਜਿਹੜਾ ਪਿਛਲਾ ਪਾਸਾ ਸੀਗਾ, ਉਹ ਬਾਬਾ ਜੀਵਨ ਸਿੰਘ ਤੇ ਭਾਈ ਉਦੇ ਸਿੰਘ ਨੇ ਇਹ ਪਿੱਛੇ ਬਾਹੀ ਤੋਂ ਰੋਕਣ, ਪਿੱਛੇ ਹਮਲਾ ਨਾ ਹੋਵੇ। ਇਹ ਫਿਰ ਉੱਥੇ ਸ਼ਹਾਦਤ ਦਾ ਜਾਮ ਇਹਨਾਂ ਨੇ ਸਰਸਾ ਕਿਨਾਰੇ ਤੇ। ਕਹਿਣ ਦਾ ਭਾਵ ਕਿ ਵੱਡੀ ਗਿਣਤੀ 'ਚ ਅੰਦਾਜ਼ਾ 50 ਦੇ ਕਰੀਬ ਇਹਨਾਂ ਦੇ ਪਰਿਵਾਰ ਦੇ ਸ਼ਹੀਦ ਤੇ 70 ਸਾਲ ਗੁਰੂ ਦੀ ਸੇਵਾ ਕਰਦਿਆਂ ਆਪਣਾ ਜਨਮ ਸਫਲ ਕੀਤਾ ਇਹਨਾਂ ਨੇ। ਸਰਸਾ ਨਦੀ ਤੇ ਜਦੋਂ ਵਿਛੜਦਾ ਪਰਿਵਾਰ ਗੁਰੂ ਮਹਾਰਾਜ ਦਾ, ਗੁਰੂ ਸਾਹਿਬ ਸਾਹਿਬਜ਼ਾਦਿਆਂ ਨਾਲ ਚਮਕੌਰ ਦੀ ਗੜ੍ਹੀ ਨੂੰ ਆ ਜਾਂਦੇ ਨੇ। ਮਾਤਾ ਗੁਜਰੀ ਜੀ ਛੋਟੇ ਸਾਹਿਬਜ਼ਾਦਿਆਂ ਨਾਲ ਵਿਛੜ ਜਾਂਦੇ ਨੇ, ਗੰਗੂ ਰਸੋਈ ਨੂੰ ਮਿਲਦੇ ਨੇ ਅੱਗੇ ਜਾ ਕੇ। ਤੇ ਤੀਜਾ ਜਿਹੜਾ ਪਰਿਵਾਰ ਦਾ ਹਿੱਸਾ ਬਣਦਾ, ਉਹ ਮਾਤਾਵਾਂ, ਮਾਤਾ ਸੁੰਦਰੀ ਜੀ ਤੇ ਮਾਤਾ ਸਾਹਿਬ ਕੌਰ ਜੀ, ਭਾਈ ਮਨੀ ਸਿੰਘ ਜੀ ਦੇ ਨਾਲ ਦਿੱਲੀ ਨੂੰ ਚਲੇ ਜਾਂਦੇ ਨੇ, ਕਿਉਂਕਿ ਇਹਨਾਂ ਦਾ ਜਿਹੜਾ ਸਹੁਰਾ ਹੈਗਾ, ਉਹ ਲੱਖੀ ਸ਼ਾਹ ਵਣਜਾਰਾ ਹੈ, ਸਰਕਾਰੀ ਦਰਬਾਰੇ ਉਹਦੀ ਚੱਲਦੀ ਵੀ ਹੈ, ਦੀਵਾਨ ਵੀ ਹੈ, ਜਿਨ੍ਹਾਂ ਨੇ ਗੁਰੂ ਸਾਹਿਬ ਦਾ ਧੜ ਲਿਜਾ ਕੇ ਗੁਰੂ ਤੇਗ ਬਹਾਦਰ ਮਹਾਰਾਜ ਦਾ ਸੀਸ ਤਾਂ ਭਾਈ ਜੈਤਾ ਜੀ ਚੱਕ ਲਿਆਏ, ਤੇ ਧੜ ਦਾ ਫਿਰ ਜਿਹੜਾ ਸੰਸਕਾਰ ਭਾਈ ਲੱਖੀ ਸ਼ਾਹ ਵਣਜਾਰਾ ਆਪਣੇ ਗੱਡਿਆਂ ਤੇ ਚੱਕ ਕੇ ਲੈ ਗਿਆ ਤੇ ਆਪਣੇ ਘਰ ਨੂੰ ਅੱਗ ਲਾ ਕੇ ਉਹਨੇ ਸੰਸਕਾਰ ਕੀਤਾ, ਜਿੱਥੇ ਅੱਜ ਗੁਰਦੁਆਰਾ ਰਕਾਬਗੰਜ ਸ਼ੋਭਿਤ ਹੈ। ਕਹਿਣ ਦਾ ਭਾਵ ਪਤਨੀ, ਸਹੁਰਾ, ਭਰਾ, ਪੁੱਤਰ, ਪੋਤਰੇ, ਦਾਦੇ ਸਾਰੇ ਗੁਰੂ ਘਰ ਨੂੰ ਸਮਰਪਿਤ ਹੋਏ। ਮਾਤਾਵਾਂ ਨਾਲ ਦਿੱਲੀ ਨੂੰ ਜਾਂਦੇ ਨੇ ਤੇ ਫਿਰ ਜਾ ਜੰਗਾਂ ਯੁੱਧਾਂ ਤੋਂ ਬਾਅਦ ਜਦੋਂ ਗੁਰੂ ਸਾਹਿਬ ਦਮਦਮਾ ਸਾਹਿਬ ਆਉਂਦੇ ਨੇ ਤੇ ਦਮਦਮਾ ਸਾਹਿਬ ਆ ਕੇ ਫਿਰ ਮਾਤਾਵਾਂ ਦੇ ਨਾਲ ਆਉਂਦੇ ਨੇ ਤੇ ਫਿਰ ਮਾਤਾਵਾਂ ਗੁਰੂ ਸਾਹਿਬ ਨੂੰ ਇੱਥੇ ਮਿਲਦੀਆਂ ਨੇ। ਇੱਥੇ ਫਿਰ ਪੁੱਛਦੇ ਨੇ ਮਾਤਾ, ਜਦੋਂ ਆ ਕੇ ਮਿਲਦੇ ਨੇ ਨਾ, ਤੇ ਮਾਤਾਵਾਂ, ਮਾਂ ਦਾ ਪਿਆਰ ਹੁੰਦਾ ਹੀ ਹੈ ਨਾ, ਜਦੋਂ ਪੁੱਤਰ ਨਜ਼ਰ ਨਹੀਂ ਆਉਂਦੇ ਫਿਰ ਮਾਤਾਵਾਂ ਪੁੱਛਦੀਆਂ ਨੇ ਕਿ ਲਾਲ ਨਜ਼ਰ ਨਹੀਂ ਆਉਂਦੇ। ਉੱਥੇ ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਡੇ ਵੱਲ ਹੱਥ ਕਰਕੇ ਕਹਿੰਦੇ ਨੇ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋ ਕਿਆ ਹੁਆ, ਜੀਵਤ ਕਈ ਹਜ਼ਾਰ। ਇਹ ਸਾਰੀ ਵੱਡੀ ਸੇਵਾ ਭਾਈ ਮਨੀ ਸਿੰਘ ਦੀ। ਫਿਰ ਇੱਥੇ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸੰਪੂਰਨ ਕਰਾਇਆ ਗੁਰੂ ਗ੍ਰੰਥ ਸਾਹਿਬ, ਭਾਈ ਮਨੀ ਸਿੰਘ ਨੂੰ ਲਿਖਾਰੀ ਲਾਇਆ ਤੇ ਬਾਬਾ ਦੀਪ ਸਿੰਘ ਸਹਾਇਕ ਲਿਖਾਰੀ, ਸਿਆਹੀ ਤਿਆਰ ਕਰਨੀ, ਕਲਮਾਂ ਘੜਨੀਆਂ, ਬਾਕੀ ਕਾਰ ਸਾਰੇ ਬਾਬਾ ਦੀਪ ਸਿੰਘ ਨੇ ਕੀਤੇ। ਵੱਡੇ ਕਾਰਜ ਕੀਤੇ ਗੁਰੂ ਗ੍ਰੰਥ ਸਾਹਿਬ ਦਾ ਲਿਖਾਰੀ।
ਤੇ ਇੱਥੋਂ ਹੀ ਫਿਰ ਜਦੋਂ ਮਹਾਰਾਜ ਹਜ਼ੂਰ ਸਾਹਿਬ ਨੂੰ ਜਾਂਦੇ ਨੇ ਤੇ ਭਾਈ ਮਨੀ ਸਿੰਘ ਨੂੰ ਫਿਰ ਦਰਬਾਰ ਸਾਹਿਬ ਦਾ, ਇਹ ਤੀਜੇ ਗ੍ਰੰਥੀ ਗੁਰੂ ਸਾਹਿਬ ਵੱਲੋਂ ਥਾਪੇ ਨੇ, ਬਾਬਾ ਬੁੱਢਾ ਜੀ, ਭਾਈ ਗੁਰਦਾਸ ਤੋਂ ਬਾਅਦ ਫਿਰ ਇਹ ਭਾਈ ਮਨੀ ਸਿੰਘ ਜੀ ਦਰਬਾਰ ਸਾਹਿਬ ਦੇ ਗ੍ਰੰਥੀ ਤੇ ਅਕਾਲ ਬੁੰਗੇ ਦੇ, ਉਸ ਸਮੇਂ ਅਕਾਲ ਬੁੰਗਾ ਆਖਿਆ ਜਾਂਦਾ ਅਕਾਲ ਤਖਤ ਸਾਹਿਬ ਨੂੰ, ਅਕਾਲ ਬੁੰਗੇ ਦੇ ਮੁਖੀ ਥਾਪਿਆ ਤੇ ਲੰਮਾ ਸਮਾਂ ਪੰਥ ਦੀ ਸੇਵਾ ਕਰਦੇ ਰਹੇ। ਤੇ ਅੰਤ ਨੂੰ ਇਦਾਂ ਦਾ ਸਮਾਂ ਬਣਿਆ, ਗੁਰੂ ਅਮਰਦਾਸ ਮਹਾਰਾਜ ਨੇ ਦੋ ਪੁਰਬ, ਇੱਕ ਦੀਵਾਲੀ ਤੇ ਇੱਕ ਵਿਸਾਖੀ, ਇਹ ਦੋ ਪੁਰਬ ਗੁਰੂ ਸਾਹਿਬ ਨੇ ਆਪ ਸਥਾਪਿਤ ਕਰਤੇ ਸੀਗੇ ਸਿੱਖਾਂ ਦੀ ਬੇਨਤੀ ਤੇ ਕਿ ਮਹਾਰਾਜ ਕੋਈ ਇਦਾਂ ਦਾ ਸਮਾਂ ਬਣਾਓ ਤਾਂ ਕਿ ਸਿੱਖ ਇੱਕ ਸਮੇਂ ਇਕੱਠੇ ਹੋ ਜਾਣ। ਵਿਸਾਖੀ ਤੇ ਦੀਵਾਲੀ ਦੇ ਦੋ ਪੁਰਬ ਗੁਰੂ ਅਮਰਦਾਸ ਮਹਾਰਾਜ ਦੇ ਸਮੇਂ ਤੋਂ ਮਨਾਉਣੇ ਸ਼ੁਰੂ ਹੋ ਗਏ ਸੀ ਤਾਂ ਕਿ ਸੰਗਤਾਂ ਇਕੱਠੀਆਂ ਹੋ ਜਾਣ। ਤੇ 1733 ਦੇ ਵਿੱਚ ਫਿਰ ਇਹਨਾਂ ਨੇ ਸਮਾਂ ਵਿਚਾਰ ਕੇ ਵੀ ਸਰਬੱਤ ਖਾਲਸਾ ਸੱਦਿਆ ਜਾਵੇ, ਸੰਗਤਾਂ ਇਕੱਠੀਆਂ ਹੋਣਗੀਆਂ, ਦਰਬਾਰ ਸਾਹਿਬ ਦੀਵਾਲੀ ਮਨਾਈ ਜਾਵੇ। ਤੇ ਫਿਰ ਉਸ ਸਮੇਂ ਜਿਹੜਾ ਜ਼ਕਰੀਆ ਖਾਨ ਸੀਗਾ, ਸੂਬਾ ਸੀਗਾ ਲਾਹੌਰ ਦਾ, ਉਹਦੇ ਨਾਲ ਗੱਲਬਾਤ ਕੀਤੀ, ਜਿਹੜੇ ਮਿਲਵਰਤਨੀਏ ਸਿੱਖ ਸੀ ਵਿੱਚ ਸੁਬੇਗ ਸਿੰਘ ਵਰਗੇ, ਤੇ ਉਹਨਾਂ ਨੇ ਨਜ਼ਰਾਨਾ ਕਬੂਲ ਕੀਤਾ ਵੀ 10,000 ਨਜ਼ਰਾਨਾ ਲਵਾਂਗੇ ਤੇ ਇਕੱਠ ਕਰ ਲਓ। ਜਦੋਂ ਸਾਰੀ ਗੱਲਬਾਤ ਤੈਅ ਹੋ ਗਈ, ਹੁਕਮਨਾਮੇ ਭੇਜਤੇ ਸਿੱਖਾਂ ਨੂੰ, ਤੇ ਉੱਥੇ ਹੁਣ ਜਿਹੜੇ ਸਰਕਾਰ ਦੇ ਵਿੱਚ ਵੀ ਸਿੱਖਾਂ ਦੇ ਸੂਹੀਏ ਸੀ, ਉਹਨਾਂ ਨੇ ਪਰ ਵਿਚਾਰ ਕਰਕੇ ਲਖਪਤ ਰਾਏ, ਜਸਪਤ ਰਾਏ, ਇਹ ਦੋ ਹਿੰਦੂ ਸੀ, ਇਹ ਵੀ ਕਹਿੰਦੇ ਸੀ ਇੱਕ ਖੱਤਰੀ ਨੇ ਸਿੱਖ ਪੈਦਾ ਕੀਤਾ, ਖੱਤਰੀ ਮਾਰੂ। ਦੂਜਾ ਘੱਲੂਘਾਰਾ ਵੀ ਇਹਨਾਂ ਨੇ ਕੀਤਾ ਸੀ, ਜਿਹੜਾ ਪਹਿਲਾ ਘੱਲੂਘਾਰਾ। ਜਸਪਤ ਰਾਏ ਦਾ ਫਿਰ ਸਿਰ ਵੱਢ ਲਿਆ ਸੀਗਾ ਸਿੱਖਾਂ ਨੇ। ਜਦੋਂ ਉਹਨਾਂ ਨੇ ਬਿੱਧ ਬਣਾ ਲਈ ਵੀ ਸਿੱਖ ਜਦੋਂ ਇਕੱਠੇ ਹੋਣਗੇ, ਊਂ ਤਾਂ ਜੰਗਲਾਂ 'ਚ ਰਹਿੰਦੇ ਆ, ਲੋਟ ਨਹੀਂ ਆਉਂਦੇ, ਉੱਥੇ ਸਾਰੇ ਇਕੱਠਿਆਂ ਨੂੰ ਹਮਲਾ ਕਰਕੇ ਮਾਰ ਦਿਆਂਗੇ। ਜਦੋਂ ਇਹ ਸੂਹੀਆਂ ਰਿਪੋਰਟਾਂ ਭਾਈ ਮਨੀ ਸਿੰਘ ਕੋਲੇ ਆਈਆਂ ਤਾਂ ਉਹਨਾਂ ਨੇ ਵਾਪਸ ਸੁਨੇਹੇ ਭੇਜੇ ਵੀ ਕੋਈ ਸਿੱਖ ਨਾ ਆਇਓ, ਸਰਕਾਰ ਬਦਨੀਤ ਹੈ। ਸਰਕਾਰਾਂ ਸਦਾ ਹੀ ਬਦਨੀਤ ਰਹਿੰਦੀਆਂ ਨੇਗੀਆਂ, ਆਦਿ ਕਾਲ ਤੋਂ ਹੀ ਬਣਿਆ ਆਇਆ ਮਹਾਰਾਜ ਦਾ। ਤੇ ਜਦੋਂ ਫਿਰ ਸੰਗਤਾਂ ਨਾ ਆਈਆਂ ਤੇ ਜਿਹੜਾ ਨਜ਼ਰਾਨਾ ਉਹ ਵੀ ਨਹੀਂ ਸੀ ਦੇਣਾ, ਫਿਰ ਉਹ ਨਜ਼ਰਾਨੇ ਦਾ ਬਹਾਨਾ ਬਣਾ ਕੇ ਵੀ ਨਜ਼ਰਾਨਾ ਦਿਓ। ਭਾਈ ਮਨੀ ਸਿੰਘ ਨੇ ਕਿਹਾ ਜਦੋਂ ਤੁਸੀਂ ਬੇਈਮਾਨ ਹੋ ਗਏ, ਉਹਨਾਂ ਨੇ ਹਮਲਾ ਵੀ ਕੀਤਾ, ਜਿੰਨੇ ਕੁ ਸਿੱਖ ਆਏ, ਕੁਝ ਸਿੱਖ ਸ਼ਹੀਦ ਵੀ ਹੋਏ। ਤੇ ਫਿਰ ਉਹ ਨਜ਼ਰਾਨੇ ਬਦਲੇ ਭਾਈ ਮਨੀ ਸਿੰਘ ਨੂੰ ਗ੍ਰਿਫਤਾਰ ਕਰਕੇ ਲਾਹੌਰ ਲਿਜਾਇਆ ਗਿਆ। ਤੇ ਲਾਹੌਰ ਲਿਜਾ ਕੇ 90 ਸਾਲ ਦੀ ਉਮਰ ਹੈ ਭਾਈ ਮਨੀ ਸਿੰਘ ਦੀ, ਜਦੋਂ 1734 ਈਸਵੀ ਨੂੰ, ਜਿਹੜਾ ਇਤਿਹਾਸ ਦੇ ਵਿੱਚ 24 ਜੂਨ ਬਣਦਾ ਸੀਗਾ, ਜੂਨ ਦਾ ਸੀਗਾ, ਉੱਦਾਂ ਜਦੋਂ ਥਿੱਤਾਂ ਅਨੁਸਾਰ ਆਹ ਬਣ ਗਿਆ। ਇੱਕ ਜੇ ਦੋ, ਅੱਜ ਕੈਲੰਡਰ ਵੀ ਦੋ ਨੇ, ਸਾਡੀ ਬਦਕਿਸਮਤੀ ਹੈ, ਮੂਲ ਨਾਨਕਸ਼ਾਹੀ ਉਹ 9 ਨੂੰ ਮੰਨਦਾ ਹੈ, ਇੱਕ 8 ਨੂੰ ਮੰਨਦਾ ਹੈਗਾ। ਉਹ 24 ਜੂਨ ਸੀਗੀ ਤੇ ਗਾਹਾਂ ਜਾ ਕੇ ਨਾ ਜਿਹੜੇ ਦਿਨ ਬਦਲ ਗਏ ਸੀ, ਉਹਦੇ ਕਰਕੇ ਆ 15 ਦਿਨਾਂ ਦਾ ਗੈਪ ਹੈਗਾ, 8-9 ਜੁਲਾਈ ਤੇ ਆ ਗਿਆ। ਅੱਜ ਦੇ ਦਿਨ ਫਿਰ 1734 ਈਸਵੀ ਨੂੰ ਭਾਈ ਮਨੀ ਸਿੰਘ ਨੂੰ ਲਾਹੌਰ ਦੇ ਨਖਾਸ ਚੌਂਕ 'ਚ ਬੰਦ-ਬੰਦ ਕੱਟ ਕੇ ਸ਼ਹੀਦ ਕਰਨ ਦਾ ਹੁਕਮ ਦਿੱਤਾ। ਤੇ ਅੱਜ ਦੇ ਦਿਨ ਫਿਰ ਉਹਨਾਂ ਨੂੰ ਸ਼ਹੀਦ ਕੀਤਾ। ਜਦੋਂ ਫਿਰ ਜਲਾਦ ਲੈ ਕੇ ਆਉਂਦਾ ਹੈ, ਉਹਨਾਂ ਦੇ ਗੁੱਟ ਤੇ ਮਾਰਦਾ ਹੈਗਾ, ਤੇ ਫਿਰ ਉਹ ਗੁੱਟ ਤੇ ਮਾਰਨ ਲੱਗਦਾ ਹੈ ਤੇ ਭਾਈ ਮਨੀ ਸਿੰਘ ਰੋਕਦੇ ਨੇ, ਭਾਈ ਰੁਕ ਜਾ। ਜਲਾਦ ਕਹਿੰਦਾ, ਕੀ ਗੱਲ, ਡਰ ਗਿਆ? ਕਹਿੰਦਾ, ਨਹੀਂ, ਡਰਿਆ ਨਹੀਂ, ਆਪਣੇ ਮਾਲਕ ਦਾ ਹੁਕਮ ਮੰਨ।
ਤੇਰੇ ਮਾਲਕ ਦਾ ਹੁਕਮ ਹੈ, ਅੰਗ ਕੱਟ। ਪਹਿਲਾ ਅੰਗ ਹੈ ਜਿਹੜਾ, ਇਹ ਉਂਗਲੀ ਦੇ ਪੋਟੇ ਤੋਂ ਸ਼ੁਰੂ, ਗੁੱਟ ਤੱਕ ਪਹੁੰਚਣ ਤੋਂ ਪਹਿਲਾਂ 15 ਅੰਗ ਆਉਣਗੇ। ਤੇ ਜਿਹੜਾ ਜਲਾਦ ਹੈ ਉਹਦਾ ਵੀ ਮੂੰਹ ਅੱਡਿਆ ਰਹਿ ਜਾਂਦਾ ਹੈਗਾ। ਜਿਹਦੇ ਫਿਰ ਭਾਈ ਪ੍ਰਿੰਸੀਪਲ ਗੰਗਾ ਸਿੰਘ ਨੇ ਜਿਹੜੀਆਂ ਸਤਰਾਂ ਲਿਖੀਆਂ, ਟਾਈਮ ਵੀ ਹੋ ਗਿਆ, ਆਪਾਂ ਉਹਨਾਂ ਦੀ ਉਹ ਵਿਚਾਰ ਕੇ ਆਪਾਂ ਸਮਾਪਤੀ ਕਰ ਦੇਣੀ ਹੈ। ਫਿਰ ਭਾਈ ਮਨੀ ਸਿੰਘ ਜੀ ਕਹਿੰਦੇ ਨੇ, ਅੰਗ ਅੰਗ ਤੇ ਮੇਰੇ ਕਾਤਲ ਤੂੰ ਖੰਜਰ ਜਦੋਂ ਚਲਾਵੇਂਗਾ। ਤੂੰ ਗੁੱਟ ਤੋਂ ਨਾ ਵੱਢ ਮੇਰਾ ਅੰਗ, ਆ ਪੋਟੇ ਤੋਂ ਸ਼ੁਰੂ ਹੁੰਦਾ, ਇੱਥੋਂ ਚਲਾ। ਅੰਗ ਅੰਗ ਤੇ ਮੇਰੇ ਕਾਤਲ ਤੂੰ ਖੰਜਰ ਜਦੋਂ ਚਲਾਵੇਂਗਾ, ਕੱਟ ਕੱਟ ਕੇ ਬੰਦ ਤੂੰ ਮੇਰੇ ਧਰਤੀ ਜਦੋਂ ਵਗਾਵੇਂਗਾ, ਉਹ ਦਰਦ ਪਿਆਲੇ ਭਰ ਭਰ ਕੇ ਅਸੀਂ ਜਾਮ ਵਾਂਗ ਪੀ ਜਾਵਾਂਗੇ। ਸੁਣ ਕਾਤਲ ਆਪਾਂ ਰਲ ਮਿਲ ਦੋਨੋਂ ਅਜਬ ਤਮਾਸ਼ਾ ਲਾਵਾਂਗੇ। ਇਹ ਅਜਬ ਤਮਾਸ਼ਾ ਉਹ ਕਰਦੇ ਨੇ ਜਿਹੜੇ ਪਰਮਾਤਮਾ ਦਾ ਰੂਪ ਹੋ ਜਾਂਦੇ ਨੇ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇੱਥੇ ਬਚਨ ਹੀ ਕੀਤਾ ਸੀ, ਜਦੋਂ ਮਹਾਰਾਜ ਤੋਂ ਕਿਹਾ ਨਾ, ਡਿਊਟੀ ਲਾਈ ਅੰਮ੍ਰਿਤਸਰ ਦੀ, ਮਹਾਰਾਜ ਤੁਹਾਡੇ ਬਿਨਾਂ ਰਿਹਾ ਨਹੀਂ ਜਾਣਾ, ਸਿੱਖੀ ਤੋਂ ਥਿੜਕ ਨਾ ਜਾਈਏ। ਮਹਾਰਾਜ ਨੇ ਬਚਨ ਕਹੇ, ਮਨੀ ਸਿੰਘ ਤੇਰਾ ਬੰਦ ਬੰਦ ਕੱਟ ਜੂ ਪਰ ਸਿੱਖੀ ਤੋਂ ਨਹੀਂ ਡੋਲਣਾ ਤੂੰ, ਸਿੱਖੀ ਨਹੀਂ ਤੇਰੀ ਗਾਇਬ ਹੁੰਦੀ, ਬੰਦ ਬੰਦ ਕੱਟ ਸਕਦਾ ਤੇਰਾ। ਸੁਣ ਕਾਤਲ ਆਪਾਂ ਰਲ ਮਿਲ ਦੋਨੋਂ, ਇਹ ਤਮਾਸ਼ੇ ਗੁਰੂ ਸਾਹਿਬ ਨੇ ਆਪ ਹੀ ਖੇਡਿਆ। ਮੈਂ ਹੂੰ ਪਰਮ ਪੁਰਖ ਕੋ ਦਾਸਾ, ਦੇਖਣ ਆਇਓ ਜਗਤ ਤਮਾਸ਼ਾ। ਚਮਕੌਰ ਦੀ ਗੜ੍ਹੀ 'ਚ ਪੁੱਤਰਾਂ ਦੀ ਸ਼ਹਾਦਤ ਦਾ ਜਾਮ ਦੇਖਣਾ ਤੇ ਤਮਾਸ਼ੇ ਵਾਂਗੂ ਹੀ ਦੇਖ, ਕੋਈ ਮਨੁੱਖ ਉਹੀ ਦੇਖ ਸਕਦਾ ਜਿਹਨੂੰ ਤਮਾਸ਼ਾ ਸਮਝ ਆਵੇ ਸੰਸਾਰ ਤਮਾਸ਼ਾ ਹੈਗਾ। ਵਿੰਗ ਕਸਾਈਆਂ ਦਾ ਸਹਿਣਾ ਜਿਸਨੇ ਸੱਦ ਇਸ਼ਕ ਦਾ ਲਾਇਆ ਏ, ਉਸ ਮੁਰਸ਼ਿਦ ਦੇ ਚੇਲੇ ਹਾਂ ਸਾਬਤ ਕਰ ਦਿਖਲਾਵਾਂਗੇ। ਸੁਣ ਕਾਤਲ ਆਪਾਂ ਰਲ ਮਿਲ ਦੋਨੋਂ ਅਜਬ ਤਮਾਸ਼ਾ ਲਾਵਾਂਗੇ। ਜਿਹੜੇ ਸਾਨੂੰ ਗੁਰੂ ਨੇ ਮਾਛੀਵਾੜੇ ਦੇ ਜੰਗਲ ਥੱਲੇ ਪੈ ਕੇ ਕਿਹਾ ਸੀ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਸੂਲ ਸੁਰਾਹੀ ਖੰਜਰ ਪਿਆਲਾ, ਵਿੰਗ ਕਸਾਈਆਂ ਦਾ ਸਹਿਣਾ, ਉਜਾਰੜੇ ਦਾ ਸਾਨੂੰ ਸੱਥਰ ਚੰਗਾ, ਭੱਟ ਖੇੜਿਆਂ ਦਾ ਰਹਿਣਾ। ਅੱਗੇ ਜਦੋਂ ਫਿਰ ਤੀਜੀ ਅਵਸਥਾ ਆਈ ਤੇ ਫਿਰ ਭਾਈ ਮਨੀ ਸਿੰਘ ਜੀ ਕਹਿੰਦੇ ਆ, ਉਹਨੂੰ ਪੁੱਛਦੇ ਨੇ, ਤੂੰ ਆਖੇਂ ਟੁਕੜੇ ਦਾ ਨੌਕਰ, ਮਾਲਕ ਹੁਕਮ ਮਨਾਨਾ ਵਾਂ। ਤੇ ਭਾਈ ਮਨੀ ਸਿੰਘ ਨੂੰ ਪੁੱਛਦਾ, ਤੈਨੂੰ ਡਰ ਨਹੀਂ ਲੱਗਦਾ? ਤੈਨੂੰ ਖੌਫ ਨਹੀਂ ਮੌਤ ਦਾ? ਇੰਨਾ ਡੇਢ ਬੰਦ ਬੰਦ ਕੱਟਿਆ ਜਾਣਾ। ਉਹ ਕਹਿੰਦਾ ਵੀ ਜਿਵੇਂ ਮਰਨਾ ਔਖਾ ਹੈ ਨਾ, ਮਾਰਨਾ ਵੀ ਬਹੁਤ ਔਖਾ ਹੈ। ਆਮ ਮਨੁੱਖ ਕਿਸੇ ਨੂੰ ਮਾਰ ਨਹੀਂ ਸਕਦਾ। ਬੜਾ ਨਿਰਦਈ ਮਨੁੱਖ ਜਦੋਂ ਕਤਲ ਕਰਦਾ ਨਾ, ਬੜਾ ਕ੍ਰੋਧ 'ਚ ਹੁੰਦਾ, ਮਨੁੱਖ ਦਾ ਰੂਪ ਨਹੀਂ ਰਹਿੰਦਾ। ਉਹ ਕਹਿੰਦਾ ਵੀ ਮੈਂ ਤਾਂ ਕਤਲ ਤਾਂ ਕਰਦਾ, ਮੇਰੇ ਤਾਂ ਰੋਟੀ ਦਾ ਮਸਲਾ ਹੈਗਾ। ਉਹ ਕਹਿੰਦਾ ਤੈਨੂੰ ਮਿਲੂ ਕੀ? ਮੈਂ ਕਹਿੰਦਾ ਜੀਵਨ ਪਦਵੀ ਪਾਉਣਾ। ਕਹਿੰਦਾ ਤੈਨੂੰ, ਮੈਨੂੰ ਕਹਿੰਦਾ ਦੋ ਰੋਟੀਆਂ ਮਿਲਣੀਆਂ, ਤੇਰੀਆਂ ਬੋਟੀਆਂ ਇਕੱਠੀਆਂ ਕਰਾਂਗੇ, ਆਟੇ ਦਾ ਟੋਕਰਾ ਮਿਲੂਗਾ।
ਭਾਈ ਮਨੀ ਸਿੰਘ, ਤੂੰ ਆਖੇਂ ਟੁਕੜੇ ਦਾ ਨੌਕਰ, ਮਾਲਕ ਹੁਕਮ ਮਨਾਨਾ ਵਾਂ, ਮੈਂ ਜੀਵਨ ਦਾ ਮੰਗਤ ਜਿਸ ਦਾ, ਤਿਸ ਨੂੰ ਪਿਆ ਰਿਝਾਨਾ ਹਾਂ, ਤੇਰੀ ਤਲਬ ਰੁਪਈਏ ਆਪਾਂ ਜੀਵਨ ਪਦਵੀ ਪਾਵਾਂਗੇ। ਤੇਰੀ ਤਲਬ ਰੁਪਈਏ ਹੈ, ਪਰ ਅਸੀਂ ਜੀਵਨ ਪਦਵੀ ਪਾਉਣੀ ਹੈ। ਜੋ ਜੀਵਨ ਮਰਨਾ ਜਾਣੈ, ਸੋ ਪੰਚ ਸੈਲ ਸੁਖ ਮਾਨੈ। ਤੇਰੀ ਤਲਬ ਰੁਪਈਏ ਆਪਾਂ ਜੀਵਨ ਪਦਵੀ ਪਾਵਾਂਗੇ। ਸੁਣ ਕਾਤਲ ਆਪਾਂ ਰਲ ਮਿਲ ਦੋਨੋਂ ਅਜਬ ਤਮਾਸ਼ਾ ਲਾਵਾਂਗੇ। ਇਹ ਅਜਬ ਤਮਾਸ਼ਾ ਉਹਨਾਂ ਨੇ ਲਾਇਆ, ਉਹਨਾਂ ਨੂੰ ਕੋਟ ਕੋਟ ਪ੍ਰਣਾਮ। ਆਓ ਆਪਾਂ ਉਹਨੂੰ ਯਾਦ ਕਰਦੇ ਹਾਂ, ਗੁਰੂ ਦੇ ਸਿਮਰ ਜੁੜੀਏ। ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ।